ਮੁੱਦਤਾਂ ਨੇ ਬੀਤ ਗਈਆਂ, ਪਾਈ ਨਾ ਮੁੜ ਕੇ ਤੂੰ ਫੇਰੀ। ਮੁੱਦਤਾਂ ਨੇ ਬੀਤ ਗਈਆਂ, ਪਾਈ ਨਾ ਮੁੜ ਕੇ ਤੂੰ ਫੇਰੀ। ਸੁਣ ਵੀਰ ਨਾਨਕਾ ਵੇ, ਕਰਦੀ ਯਾਦ ਭੈਣ ਅੱਜ ਤੇਰੀ। ਸੁਣ ਵੀਰ ਨਾਨਕਾ ਵੇ, ਕਰਦੀ ਯਾਦ ਭੈਣ ਅੱਜ ਤੇਰੀ। ਮੈਂ ਸੁਣਿਆ ਵੀਰਨਾ ਵੇ, ਮੈਂ ਸੁਣਿਆ ਵੀਰਨਾ ਵੇ, ਤੂੰ ਨੇ ਲੱਖਾਂ ਪਾਪੀ ਤਾਰੇ। ਨਾਨਕ ਨਾਨਕ ਹੁੰਦੀ ਏ, ਲੋਕੀ ਆਖਣ ਪਾਸੇ ਚਾਰੇ। ਨਾਨਕ ਨਾਨਕ ਹੁੰਦੀ ਏ, ਲੋਕੀ ਆਖਣ ਪਾਸੇ ਚਾਰੇ। ਇੱਕ ਤੇਰੇ ਦਰਸ਼ਨ ਨੂੰ, ਇੱਕ ਤੇਰੇ ਦਰਸ਼ਨ ਨੂੰ ਅੱਜ ਤਾਂ ਭੈਣ ਤਰਸਦੀ ਤੇਰੀ। ਸੁਣ ਵੀਰ ਨਾਨਕਾ ਵੇ, ਕਰਦੀ ਯਾਦ ਭੈਣ ਅੱਜ ਤੇਰੀ। ਤੇਰੇ ਨਾਲ ਹੀ ਘੁੰਮਦੇ ਨੇ ਤੇਰੇ ਬਚਪਨ ਦੇ ਜੋ ਬੇਲੀ। ਤੇਰੇ ਨਾਲ ਹੀ ਘੁੰਮਦੇ ਨੇ ਤੇਰੇ ਬਚਪਨ ਦੇ ਜੋ ਬੇਲੀ। ਤੈਨੂੰ ਨਾਨਕੀ ਯਾਦ ਕਰੇ, ਬੈਠੀ ਚੁੱਲ੍ਹੇ ਮੁੱਢ ਅਕੇਲੀ। ਘਰ ਭੈਣ ਦੇ ਆ ਕੇ ਵੇ, ਘਰ ਭੈਣ ਦੇ ਆ ਕੇ ਵੇ, ਵੀਰਨਾ ਰੂਹ ਖੁਸ਼ ਕਰ ਦੇ ਮੇਰੀ। ਸੁਣ ਵੀਰ ਨਾਨਕਾ ਵੇ, ਕਰਦੀ ਯਾਦ ਭੈਣ ਅੱਜ ਤੇਰੀ। ਇਹ ਫੁਲਕਾ ਵੀਰਨਾ ਵੇ, ਜਾਂ ਮੈਂ ਤਵੀ ਦੇ ਉੱਤੇ ਪਾਇਆ। ਇਹ ਫੁਲਕਾ ਵੀਰਨਾ ਵੇ, ਜਾਂ ਮੈਂ ਤਵੀ ਦੇ ਉੱਤੇ ਪਾਇਆ। ਝੱਟ ਯਾਦ ਤੇਰੀ ਆ ਗਈ, ਨਾਲੇ ਮਨ ਵੀ ਹੈ ਮੁਰਝਾਇਆ। ਇਹ ਫੁਲਕਾ ਜੇ ਖਾਵੇਂ, ਇਹ ਫੁਲਕਾ ਜੇ ਖਾਵੇਂ, ਹੋ ਜਾਏ ਆਸ ਵੀ ਪੂਰੀ ਮੇਰੀ। ਸੁਣ ਵੀਰ ਨਾਨਕਾ ਵੇ, ਕਰਦੀ ਯਾਦ ਭੈਣ ਅੱਜ ਤੇਰੀ। ਹਾਂ, ਵੱਡੇ ਹੋਵਣ ਜਾਂ ਛੋਟੇ, ਹੁੰਦੇ ਜੋ ਮਾਵਾਂ ਦੇ ਜਾਏ।
ਵੱਡੇ ਹੋਵਣ ਜਾਂ ਛੋਟੇ, ਹੁੰਦੇ ਜੋ ਮਾਵਾਂ ਦੇ ਜਾਏ। ਰਤਨ ਕਦੀ ਵੀ ਹੁੰਦੇ ਨਾ ਵੀਰੇ ਭੈਣਾਂ ਲਈ ਪਰਾਏ। ਰਤਨ ਕਦੀ ਵੀ ਹੁੰਦੇ ਨਾ ਵੀਰੇ ਭੈਣਾਂ ਲਈ ਪਰਾਏ। ਕਰ ਦੇਰ ਨਾ ਹੁਣ ਵੀਰਾ, ਕਰ ਦੇਰ ਨਾ ਹੁਣ ਵੀਰਾ, ਔਖੀ ਹੋਰ ਜੁਦਾਈ ਤੇਰੀ। ਸੁਣ ਵੀਰ ਨਾਨਕਾ ਵੇ, ਕਰਦੀ ਯਾਦ ਭੈਣ ਅੱਜ ਤੇਰੀ। ਮੁੱਦਤਾਂ ਨੇ ਬੀਤ ਗਈਆਂ, ਪਾਈ ਨਾ ਮੁੜ ਕੇ ਤੂੰ ਫੇਰੀ।
ਅੰਤ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਮੇਰੇ ਹਰ ਇੱਕ ਵੀਡੀਓ ਨੂੰ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਦੇਖਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਵੀ ਕਰਦੇ ਹੋ। ਅਤੇ ਉਸ ਸਮੇਂ ਹੋਰ ਵੀ ਜ਼ਿਆਦਾ ਖੁਸ਼ੀ ਹੋ ਜਾਂਦੀ ਆ ਜਦੋਂ ਕਿਸੇ ਦੀ ਕਾਲ ਆਉਂਦੀ ਆ ਤੇ ਕੋਈ ਨਾ ਕੋਈ ਨਵਾਂ ਸੁਝਾਅ ਮਿਲਦਾ ਹੈ। ਸੋ ਫਿਰ ਤੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਜਿਹੜੇ ਮੈਨੂੰ ਬਹੁਤ ਪਿਆਰ ਕਰਦੇ ਨੇ, ਆਪਣਾ ਆਸ਼ੀਰਵਾਦ ਵੀ ਦਿੰਦੇ ਨੇ, ਤੇ ਜਿਨ੍ਹਾਂ ਨੇ ਹਾਲੇ ਤੱਕ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਵਾਲਾ ਜਿਹੜਾ ਬਟਨ ਆ, ਉਹ ਵੀ ਜ਼ਰੂਰ ਪ੍ਰੈਸ ਕਰ ਲਓ, ਤਾਂ ਜੋ ਸਮੇਂ-ਸਮੇਂ ਸਿਰ ਜਿਹੜੀਆਂ ਮੈਂ ਵੀਡੀਓਜ਼ ਅਪਲੋਡ ਕਰਦਾ, ਉਹਦੇ ਬਾਰੇ ਤੁਹਾਨੂੰ ਪਤਾ ਚੱਲ ਸਕੇ। ਧੰਨਵਾਦ।